ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਜੂਨੀ ਸੈ ਪੰਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨਾ ਹੋਵੈ ਜੇ ਸੋਚੀ ਨਖਵਾਰ ਚਪੈ ਚਪ ਨਾ ਹੋਵੈ ਜੇ ਲਾਇ ਰਨ ਵਿਤਾਰ ਪੁਖਿਆ ਪੁਖ ਨਾਂ ਤੀਜ ਬਨਾ ਪੁਰੀਆਂ ਪਾਰ ਸੈ ਸੰਫਾ ਲਖੋਈ ਤੈਕ ਨੰ ਚੱਲੇ ਨਾਲ ਕੇਵ ਸਚਿਆਰਾ ਹੋਈਏ ਕੇ ਕੁੜੇ ਟੁੱਟੇ ਪਾਲ ਕੁਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀਉਣ ਘਾਰ ਹੁਕਮਨ ਕਿਹਾ ਜਾਈ ਹੁਕਮੀਉਣ ਜੀ ਹੁਕਮ ਲੈ ਉਡਿਆਈ ਹੁਕਮੀ ਉਤਮ ਨੀਚ ਹੁਕਮਾਂ ਲਿਖ ਦੁਖ ਸੋ ਪਾਈਏ ਇਕ ਨਾਮ ਕੀ ਮਸੀਹ ਇਕ ਹੁਕਮੇ ਸਾ ਪਾਈਏ ਹੁਕਮੇ ਅੰਦਰ ਸੌ ਕੋ ਬਾਰ ਖੁਨਾਂ ਕੋਈ ਨਾਨਕ ਹੁਕਮੈ ਜੇ 부ਜੇ ਤਾਂ ਮੈਂ ਕਹਿ ਨਾ ਕੋਈ ਗਾਵੇ ਕੋ ਤਾਣ ਹੋਏ ਕਿਸੇ ਤਾਣ ਗਾਵੇ ਕੋ ਦਾਤ ਜਣਨੀ ਸ਼ਾਨ ਗਾਵੇ ਕੋ ਗੁਰੂੜਿਆਂ ਚਾਰ ਗਾਵੇ ਕੋ ਵਿਦਿਆ ਵੇਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਰਦੇ ਗਾਵੇ ਕੋ ਜਾਪਿ ਦਿਸੇ ਦੂਰ ਗਾਵੇ ਕੋ ਵੇਖਿਆ ਆਦਰਾ ਦੂਰ ਕਥਨਾ ਕਥਿਨਾ ਵਾ ਟੂਟ ਕਾਥ ਕਾਥ ਕਥੇ ਕੋਟੇ ਕੋਟ ਕੋਟ ਦਿਂਦਾ ਦਿਲੰ ਨਿਤਕ ਪਾਏ ਜੁਗਾ ਜਗੰਤਰ ਖਾਏ ਖਾਏ ਹੁਕਮੀ ਗੁੰਤ ਲਾਏ ਰਾਹ ਨਾਨਕ ਸੇਵੇ ਪ੍ਰਵਾਉ ਸਾਚਾ ਸਭ ਸਾਚ ਨਾਏ ਪਖਿਆ ਪਉ ਪਾਰ ਅੱਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕਿ ਅਗੇ ਰਖੀਏ ਜਿਤੁ ਦਸੇ ਦਰਬਾਰ ਮੋਹ ਕਾ ਬੋਲਣਮ ਬੋਲਿਏ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਹਉੜਿ ਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਕਤਿ ਆਨ ਨਾਨਕ ਏਵੈ ਜਾਣੀਐ ਸਭ ਆਪਿ ਸਿਆਰੰ ਥਾਪਿਆ ਨ ਜਾਹੇ ਕੀ ਤਨ ਹੋਏ ਆਪੇ ਆਮ ਰੰਜਨ ਸੋਏ ਜਿਨ ਸੇ ਵਿਆਤਨ ਪਾਇਆ ਮਾਣ ਨਾਨ ਗਾਈ ਗੁਣੇ ਨਿਦਾਨ ਗਾਵਿਏ ਸੁਣੀਏ ਮਰਖੀਏ ਪਾਉ ਦੋਖ ਪਰਾ ਸੁ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਹੀ ਦੇਹ ਜਾਣਾ ਖਾਨਾਹੀ ਕਹਿਣਾ ਕਥਨ ਜਾਏ ਗੁਰਾਂ ਕਦੇ ਪਜਾਹੀ ਸਬਣਾ ਜੀਆਂ ਕਾ ਇੱਕ ਦਾਤਾ ਸੁਮ ਵਿਸਰਨ ਨ ਜਾਇ ਤੀਰਥ ਨਾਵਾ ਜਿਸ ਭਾਵਾ ਵਿਣ ਪਾਣੀ ਕੇ ਨਾਇ ਖਰੀ ਜੇ ਤਿ ਸਿਸ਼ਟ ਪਾਈ ਵਿਖਾ ਵਿਣ ਕਰਮਾ ਕੇ ਮੇਰੇ ਲਈ ਮਤ ਵਿਚ ਰੰਜਵਾਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਕਦੇ ਪਜਾਹੀ ਸਬਣਾ ਜੀਆਂ ਖਾ ਇੱਕ ਦਾਤਾ ਸੁਮ ਵਿਸਰਨ ਨ ਜਾਇ ਜੀ ਜਗ ਚਾਰੇ ਆਰ ਜਾ ਉਰਦ ਸੁਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਤੇ ਸਭ ਕੋਏ ਚੰਗਾ ਨਾਉ ਰਖਾਇ ਕੈ ਜਸ ਕੀ ਜਲੇ ਜੇਤ ਨਦਰ ਨਾ ਆਵੇ ਤਵਾ ਨ ਪੁਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਆ ਕੋ ਨ ਸੁਜੈ ਜਿਤਸ ਗੁਣ ਕੋਇ ਕਰੈ ਸੁਣਾ ਸਿਦਪੀ ਸੁਨਾਤ ਸੁਣਾ ਤਰ ਤੌੜੇ ਆਕਾਸ ਸੁਣਾ ਦੀਪ ਲੋਭ ਤਾਲ ਸੁਣਾ ਪੁਨ ਸਕੇ ਕਾਲ ਨਾਨਕ ਭਗਤਾ ਸਭ ਵਿਗਾਸ ਸੁਣਾ ਦੂਪਉ ਕਾ ਨਾਸ ਸੁਣਾ ਈਸਰ ਬ੍ਰਹਮਾ ਇੰਦ ਸੁਣਾ ਮੁਕਸਰ ਆਨ ਮੰਦ ਸੁਣਾ ਜੋ ਜੋ ਤਨ ਪੀਦ ਸੁਣਾ ਸਾ ਸਿਮਤ ਤੀਦ ਨਾਨਕ ਭਗਤਾ ਸਭ ਵਿਗਾਸ ਸੁਣਾ ਦੂਪਉ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਅਠ ਸਟ ਕਾ ਈਸ਼ਣ ਸੁਣਿਆ ਪੜ ਪੜ ਪਾਵੇ ਮਾਨ ਸੁਣਿਆ ਲਾਗੇ ਸਈ ਧਿਆਨ ਨਾਨਕ ਭੁਗਤਾ ਸਬਿ ਵਿਗਾਸ ਸੁਣਿਆ ਦੂ ਪਉ ਕਾ ਨਾ ਸੁਣਿਆ ਸਰਾ ਗੁਣਾ ਕੀ ਗਾ ਸੁਣਿਆ ਸੇ ਪੀ ਪਾਸਾ ਸੁਣਿਆਂਦੇ ਪਾਵੇ ਰਾਹ ਸੁਣਿਆ ਅਥ ਸਿੰਗਾਉ ਨਾਨਕ ਭੁਗਤਾ ਸਬਿ ਵਿਗਾਸ ਸੁਣਿਆ ਦੂ ਪਉ ਕਾ ਨਾ ਮੰਨੇ ਕੀ ਗਤ ਕਹੇ ਨ ਜਾਹੇ ਜੀਕੋ ਕਹ ਪਿਛੇ ਪਿਛਤਾਏ ਕਾਗਦ ਕਰਮਾਂ ਲਿਖਣ ਹਰ ਮੰਨੇ ਕਾ ਬੇਕਰਣ ਵਿਚਾਰ ਐਸਾ ਨਾਮ ਨਰੰਜਣ ਹੋਏ ਜੀਕੋ ਮਨ ਜਾਣੇ ਮਨ ਕੋਏ ਮੰਨੇ ਸਰਤੋਏ ਮਨ ਬੁੱਧ ਮੰਨੇ ਸਰਪਉਣ ਕੀ ਸੋਦਾ ਮੰਨੇ ਮੋ ਚੋਟਾ ਨੰਖਾਏ ਮੰਨੇ ਜਮ ਕੇ ਸਾਨ ਨ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਠਾ ਨ ਪਾਈ ਮੰਨੇ ਪਾਸੋਂ ਪ੍ਰਗਟ ਜਾਏ ਮੰਨੇ ਮਗਨ ਤਲੇ ਪੰਥ ਮਨੇ ਤਰਮ ਸਿੱਤੀ ਸਨਮਾਨ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਕਤਿ ਆਰ ਮੰਨੇ ਪਰਵਾਰਿ ਸਿਹਾਰ ਮੁੰਨੇ ਤਰੇ ਤਾਰੇ ਗੁਰ ਸੇਖਾ ਮਨਨੇ ਨਾਨਕ ਪਰਨਾਪੇਖ ਐਸਾ ਨਾਮ ਨਰੰਜਨ ਹੋਇ ਜੇ ਕੋ ਮਨ ਜਾਣੇ ਮਨ ਕੋਇ ਪੰਜ ਪ੍ਰਵਾਨ ਪੰਜ ਪ੍ਰਦਾਨ ਪੰਜ ਪਾਵੇ ਦਰਗੇ ਮਾਨ ਪੰਜ ਸੁਹੇ ਦਰਜਾਨ ਪੰਜਾਂ ਕਾ ਗੁਰੂ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕਾਏ ਕਰਨੇ ਨਹੀਂ ਸਮਾਰ ਤੋਲ ਤਰਮਧਿਆ ਕਾ ਪੂਤ ਸੰਤੋਥਾ ਰਖਿਆ ਜਨ ਸੂਤਾ ਜੀ ਕੋ ਬੁਦੇਵ ਸਿਆਰ ਤੌਲੇ ਉਪਰ ਕੀਤਾ ਪਾਰ ਤਰਤੀ ਹੋਰ ਪਰੇ ਹੋਰ ਹੋਰ ਤਿਤਿ ਪਾਤਲੀ ਕੁੰਜੋਰ ਜੀ ਜਾਤ ਰੰਗਾ ਕੇ ਨਾਭ ਸੁਣਾ ਲਿਖਿਆ ਉੜੀ ਕਲਾਮ ਇਹੋ ਲੇਖਨ ਜਾਣੀ ਕੋ へ ਲੇਖਾਂ ਲਿਖਿਆ ਕੀਤਾ ਓਏ ਕੀਤਾ ਤਾਣ ਸਲ ਰੂਪ ਕੀਤੀ ਦਾਜਣੇ ਕੁੰਕੂਤ ਕੀਤਾ ਪਸਾਹ ਏਕੋ ਖਵਾਉ ਤਿਤਿ ਹੋਏ ਲਗਤਰਿਆ ਕੁਦਰਤ ਕਵਣ ਕਹਾਵੀ ਚਾਰ ਵਾਰ ਅਨੰਝਮ ਇਕ ਵਾਰ ਜੁੜ ਪਾਵ ਸਾਈ ਪਲੀਕਾਰ ਤੂੰ ਸਾ ਸਲਾਮ ਤਨੰਕਾਰ ਸੰਕ ਜਪ ਸੰਗ ਪਾਉ ਸੰਗ ਪੂਜਾ ਸੰਤਵਤਾ ਸੰਕਰੰਤ ਮੁਖਵੇਦ ਪਾਠ ਸੰਗ ਜੂਮ ਰਹੇ ਉਦਾਸ ਸੰਗ ਪਦ ਗੁਣ ਗਿਆਨ ਵਿਚਾਰ ਸੰਗ ਸਤੇ ਸੰਗ ਦਾਤਾਰ ਸੰਖ ਸੂਰ ਮੋਪਗਸਾਰ ਸੰਖ ਮੂਨ ਲਵਲਾਏ ਤਾਰ ਕੁਦਰਤ ਕਮਣ ਕਾ ਵਿਚਾਰ ਵਾਰਣ ਜਮ ਇਕ ਵਾਰ ਜੋਤ ਪਾਵੇ ਸਾਈ ਫਲਿਕਾਰ ਤੁਸਾ ਸਲਾਮਤ ਨੰਕਾਰ ਸੰਖ ਮੂਰਖ ਅੰਧਕੂਰ ਸੰਖ ਚੋਰ ਰਾਮਖੂਰ ਸਾੰਬਰ ਕਰ ਜਾਏ ਝੂਰ ਸੰਗਲੋਡ ਤਿਆ ਕਮਾਈ ਸੰਗ ਪਾਪੀ ਪਾਪ ਕਰ ਜਾਏ ਸੰਖ ਕੁੜਿਆ ਕੁੜੇ ਫਰਾਈ ਸੰਖ ਮਲੇਸ ਮਲ ਪੰਖਾਏ ਸੰਗਨੰਦ ਸਰ ਕਰੇ ਭਾਰ ਨਾਨਕ ਨੀ ਕਹਿ ਵਿਚਾਰ ਵਾਰ ਆਨੰਦ ਜਮ ਇੱਕ ਵਾਰ ਜੁਦ ਪਾਵ ਸਾਈ ਫਲਿਕਾਰ ਤੂੰ ਸਾ ਸਲਾਮ ਤਨ ਰੰਕਾਰ ਸੰਖ ਨਾਵ ਸੰਖ ਥਾਵ ਗਮ ਗਮ ਸੰਖ ਲੋ ਸੰਖੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾਖਰੀ ਗਿਆਨ ਗੀਤ ਗੁਣ ਗਾ ਅਖਰੀ ਲੇਖਣ ਬੋਲਣ ਬਾਣ ਖਰਾਸ ਸੰਜੋਗ ਖਾਨ ਜਿਨੇ ਲਿਖਿ ਤਿਸਨਾਂ ਏ ਜਿ ਫਰਮਾਇ ਤਿਪ ਪਾਇ ਜਿਤਾ ਕੀਤਾ ਤੇ ਤਨ ਆਉ ਵਿੰਨਾ ਵੈਨਹੀਂ ਕੁਤਾ ਕੁਦਰਤ ਕੌਣ ਕਾ ਵਿਚਾਰ ਵਾਰਿਆਂ ਝਾਵੈ ਕੋ ਆਰ ਜੇ ਪਾਵੈ ਸਹੀ ਪਲਿਕਾਰ ਤੂੰ ਸਾ ਸਲਾਮ ਤਰੰਕਾਰ ਪਰਿਏ ਅੱਤ ਪੈ ਤੰਦੇ ਪਾਣੀ ਤੋਤੇ ਉਤਰ ਸਕੇ ਮੂਤ ਪਲੀਤੀ ਕੱਪੜ ਹੋਏ ਦੇਸ ਬੁਣ ਲਈ ਤੋਹ ਪਰ ਇਹ ਮਤ ਪਾਪਾਂਗੇ ਸੰਗ ਤੁਪੇ ਨਾ ਵੇਕੇ ਰੰਗ ਪੁਨੀ ਪਾਪੀ ਆਖਣ ਨਾਏ ਕਰ ਕਰ ਕੰਨਾਂ ਲਿਖ ਲੈ ਜਾਓ ਆਪੇ ਵੀ ਆਪੇ ਖਾਓ ਨਾਨਕ ਹੁਕਮੀ ਆਉ ਜਾਓ ਤੀਰਥ ਤਪ ਦਿਆ ਦਤ ਦਾਨ ਜੇ ਕੋ ਪਾਵੇ ਤਿਲਕਾ ਮਾਣ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਤ ਮਨ ਆਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਵਿਣ ਗੁਣ ਕੀਤੇ ਪਤ ਨਾ ਹੋਏ ਸਵਸਤ ਸਾਤ ਬਾਣੀ ਬਰਮਾਉ ਸਤ ਸੁਆਣ ਸਾਮਨ ਚਾਉ ਕੌਣ ਸੁਇ ਲਾ ਬਖਤ ਕਵਣ ਕੌਣ ਥਿਤ ਕਵਣਾਰ ਕੌਣ ਰਤੀ ਮਾਉ ਕਵਣ ਜਿਤੋ ਆਕਾਰ ਵੇਲ ਨ ਪਈ ਆਪਣ ਤੀਜ ਹੋਏ ਲੇਖ ਪ੍ਰਾਨ ਵਕਤ ਨਾ ਪਾਇਓ ਕਾਦੀਆਂ ਜਾਂ ਲਿਖਣ ਲਈ ਕਰਣ ਤਿਤਵਾਰ ਨਾ ਜੋਗੀ ਜਾਣੇ ਰਤਮੋਂ ਨਾ ਕੋਈ ਜَا ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਹੈ ਆਖਾ ਕਿਵ ਸਲਾਈ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇਕ ਦੂ ਇਕ ਸਿਆਣੰ ਵੱਡਾ ਸੱ ਵੱਡੇ ਨਾਹੀ ਕੀਤਾ ਜਾ ਕਾ ਹੋਐ ਨਾਨਕ ਜੀ ਕੋ ਆਪੋ ਜਾਣੇ ਅਗਿ ਗਿਆਨ ਸੁਏ ਪਤਾਲਾ ਪਤਾਲ ਲਾਗਾ ਸੰਗਾ ਅੰਗਾ ਓੜ ਕੋੜ ਪਾਰਥਕੇ ਵੇਦ ਕੈਨਿਕ ਬਾਤ ਸਾਸਠਾਰੇ ਕੈਨਕ ਤੇ ਬਾਸ ਲਿਕਤਾ ਲਿਖਾਇ ਤਾਂ ਲਿਖੇ ਲਿਖੇ ਹੋਏ ਨਾਸ ਨਾਨਕ ਓਡਾ ਕੀ ਆਪੇ ਜਾਣਿਆ ਸਲਾਹੇ ਸਲਾਹੇ ਤੇ ਸੁਰਤਨਮ ਪਾਈਐ ਨਦੀਆਂ ਤੇਵਾ ਪਵੇ ਸਮੁੰਦ ਨਾ ਜਾਣੀਏ ਸਮੂਸਾ ਸੁਲਤਾਨ ਗਿਰਿਆ ਸਿਤੀ ਮਾਲ ਤਨ ਕੀ ਤੋਲ ਨਾ ਆਵਣੀ ਜੇ ਤੁਮਨ ਨਾ ਵਿਸਰੇ ਅੰਤਨ ਸਿਵਤੀ ਕੈਨ ਅੰਤ ਅੰਤਨ ਕਰਨੇ ਦੇ ਨ ਅੰਤ ਅੰਤਨ ਵੇਖਣ ਸੁਣਨ ਅੰਤਨ ਜਾਪੇ ਕਿਆ ਮਨ ਮੰਤਾ ਅੰਤਨ ਜਾਪੇ ਕੀਤਾ ਕਾਰ ਅੰਤਨ ਜਾਪੇ ਪਾਰ ਆਵਾਰ ਅੰਤ ਕਾਨ ਖੇਤੇ ਬਲਾਈ ਤਾਂ ਕਿ ਅੰਤਨ ਪਾਹੇ ਜਾਏ ਇਹੋ ਅੰਤਨ ਜਾਣੇ ਕੋਈ ਬੋਤਾ ਕੀ ਬੋਤਾ ਹੋਏ ਵੱਡਾ ਸਭ ਉੱਚਾ ਥਾਂ ਉੱਚ ਉਪਰਚਨ ਹੋਏ ਵਿਡਚਾ ਹੋਏ ਕੋਈ ਦਸੋਚੇ ਕੋ ਜਾਣੇ ਸੋਏ ਜਿਦੇਵੜੇ ਆਵ ਜਾਣਿਆ ਆਪਾਪ ਨਾਨ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਈ ਵੱਡਾ ਦਾਤਾ ਤਿਲੰਤ ਮਾਈ ਕਿਤੇ ਮੰਗੇ ਜੋਦ ਉਪਾਰ ਕਿਤਿਆ ਗੰਥਨੀ ਵਿਚਾਰ ਕਿਤੇ ਖਵਤ ਟੇ ਵੀਕਾਰ ਕਿਤੇ ਲਨ ਮੁਕਰ ਪਾਈ ਕਿਤੇ ਮੂਰਖਾਈ ਖਾਈ ਕਿਤਿਆ ਦੂਪੂ ਸਮਾਰੇ ਪੈ ਦਾਤ ਤੇਰੀ ਦਤਾਰ ਬੰਦ ਖਲਾਸੀ ਪਾਣੀ ਹੋਏ ਹੋਰਾਖ ਨਸਕੀ ਕੋਈ ਜੀ ਕੋ ਖਾਇ ਕਿ ਆਖਣ ਪਾਏ ਉਹ ਜਾਣੇ ਜਿਤਿਆ ਮੁਖ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਪੈ ਕੇ ਕੀ ਕੀ ਜਿਸ ਨੂੰ ਬੋਸੇ ਸਿਵ ਸੁਨਾ ਨਾਨਕ ਪਾਸਾਈ ਪਾਸਾ ਮੂਲ ਗੁਣ ਮੂਲ ਅਪਾਰ ਮਨੁ ਅਪਾਰੀ ਮੂਲ ਪੰਡਾਰ ਮੂਲਾਵੇ ਮੂਲਾ ਜਾਏ ਮੂਲ ਪੈ ਮੂਲਾ ਸਮਾਹੀ ਮੂਲ ਤਨ ਮੂਲ ਦੀਬਾਨ ਮੂਲ ਤੁਲ ਮੂਲ ਪ੍ਰਵਾਨ ਮੋਲ ਮੋਸੀਸ ਮੋਲ ਨੀਸ਼ਾਨ ਮੂਲ ਕਰਮੁਲ ਫਰਮਾਨ ਮੁੱਲੋ ਮੂਲ ਆਖਿਆ ਨੰਜਾਈ ਆਖ ਆਖਰੇ ਲਿਵਲਾਈ ਆਖੇ ਵੀਰ ਪਾੜ ਪੁਰਾਣੁ ਆਖੇ ਪੜੇ ਕਰੇ ਵਿਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੁਬਿੰਦ ਆਖੇ ਸ ਆਖੇ ਸਿੱਧ ਆਖੇ ਕਿਤੇ ਕਿਤੇ ਬੁਧਾ ਆਖੇ ਦਾਨ ਮੇ ਆਖੇ ਦੇਵ ਆਖੇ ਸੁਰ ਨਰ ਮੁੰਜਨ ਸੇਵ ਕਿਤੇ ਆਖੇ ਆਖਨ ਪਾਏ ਕਿਤੇ ਕਹਿ ਘੜ ਫਰਜਾਈ ਇਤ ਕਿਤੇ ਹੋਰ ਕਰੇ ਤਾਂ ਆਖ ਨਾ ਸਕੇ ਕਈ ਕੇ ਜਿਉੜ ਪਾਵੇ ਤੇ ਉੜ ਹੋਇ ਨਾਣ ਜਾਣ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਨ ਲਖੇ ਸਿ ਗਵਰੰਗਵਾਨ ਸੋ ਤਨ ਕਿਹਾ ਸੋ ਕਰ ਕੇਹਾ ਜਿਤ ਪੈ ਸਰਬ ਸੰਮਾਲੇ ਵਾਜੇ ਨਾਦ ਨੀਕ ਅ ਸੰਖਾ ਕੀਤੇ ਵਾਵਣ ਹਾਰੇ ਕਿਤੇ ਰਾਗ ਪਰੇ ਸੁਕਈਨ ਕਿਤੇ ਗਾਵਣਾਰੇ ਗਾਵੇ ਤੁਨ ਪਉਣ ਪਾਣੀ ਬਸੰਤਰ ਗਾਵੇ ਰਾਯਾ ਤਨਮ ਦੁਆਰੇ ਗਾਵੇ ਚਿਤ ਗੁਤਲੇ ਜਾਣੇ ਲੇਹਲੇ ਧਰਮ ਵਿਚਾਰੇ ਗਾਏ ਸ਼੍ਰਮਾਂ ਦੇਵੀ ਸੁਣ ਸਾ ਸਵਾਰੇ ਗਾਵੇ ਇੰਦੇ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਸੇਸ ਸਮਾਦੀ ਅੰਦਰ ਗਾਵਣ ਸਾ ਵਿਚਾਰੇ गावण जति सती संतोषी गाए वीर करारे गावण पंडित पण खीसर ज ज वेदा नालि गावे मूणिया मन मूण सुरगा माच्या ली गाव रतनु पाए तेरे अठसर तीर्थ नालि गावे जोधमा मलसुरा गावे खाणी चारे गावे खांड मंडलवर पंडा कर कर खेतारे से तुम गावे जुध पारते तेरे पात्र साले ਹੋਰ ਕੀਤੇ ਗਾਮਣ ਸਿਮਨ ਚਿਤਨੇ ਆਉਣ ਨਾਨਕ ਕੀਆ ਵਿਚਾਰੇ ਸੋਈ ਸੋਈ ਸਦਾ ਸੱਚ ਸਭ ਸਾਚਾ ਸੱਚੇ ਨਾਹੀ ਹੈ ਪੀ ਉਸ ਜਨ ਜਾਸਿ ਰਚਨਾ ਜਨ ਰਚਾਈ ਰੰਗੀ ਰੰਗੀ ਪਾਤਿੰਕ ਕਰ ਕਰ ਜਨ ਸਿਮਾ ਜਿਨ ਨੂੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਵ ਤੇ ਦਿਵੜਾਈ ਜੋਤਿ ਸੁ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਇ ਸੋ ਪਾਤ ਸਾਹੋ ਸਹਾਂਪ ਸਾਬ ਨਾਨਕ ਰਣ ਜਾਇ ਮੁੰਦਾ ਸੰਤੋਖ ਸਰਮਪ ਚੋਲੀ ਤਿਆਣ ਖਰੇ ਬਪੂਤਾ ਖੰਤਾ ਕਾਲ ਕੁਆਰੀ ਕਾਇਆ ਜੂ ਡੰਡਾ ਪ੍ਰਤੀ ਆਈ ਪੰਤੀ ਸਲਜ ਮਾਤੀ ਮਨ ਜੀਤੇ ਜਗ ਜੀਤ ਆਦੇਸ ਤੇ ਆਦੇਸ ਆਦ ਨੀਲਾ ਨਾਦ ਨਾਹਤ ਜੁਜੇ ਕੋਈਸ ਉਗਿਆਨ ਦੇ ਆਪਰਡਾਰਣ ਕੜਕਣਵਾਜੇ ਨਾਦ ਆਪਨਾਥ ਨਾਥੀ ਸਭਜਾ ਕਿਰੀ ਸਵਰਾਸਾਦ ਸੰਜੋਗ ਬਜਉ ਦੇ ਕਾਰ ਚਲਾਵੇ ਲਿਖਿਆ ਵੇ ਪਾਗ ਆਦੇਸ ਅਦੇਸ ਆਦ ਨੀਲ ਨਾਦ ਅਨਹਤ ਜੁਦੇ ਕੁवीस ਜੇ ਕਮਾਈ ਜੁਤਿਆ ਇਥਨ ਚੱਲੇ ਪ੍ਰਵਾਣ ਇੱਕ ਸੰਸਾਰੀ ਭੰਡਾਰੀ ਕਲਾਈ ਦੀ ਬਾਨ ਜਿਸ ਪਾਵਤ ਵਿਚਲਾਵੇ ਜਿਉ ਪਰਮਾਨ ਉਹ ਵਖੇ ਨਦਰਣਾਵੇ ਬਹੁਤਾ ਏ ਉਡਾਨ ਆਦੇਸੇ ਅਦੇਸੂ ਆਦੂ ਨੀਲ ਅਨਾਦ ਅਨਾਹਤ ਜੋ ਜੁਗੇ ਕੋ ਵੇ ਸੰ ਆਸਲ ਲੇ ਪੰਡਾਰ ਜੋ ਉਸ ਪਾਸੇ ਕਵਾਰ ਕਰ ਕਰ ਵਖੇ ਸਜਨਾਰ ਨਾਨਕ ਸਚੇ ਕੀ ਸਚੇ ਅਕਾਨ आदिश्य अदिस आधनील अनाद अनाहत जड एको इस एक दूजी बहु लाख होए लख होए लाख वीस लला खिडाकी एक नाम जगदीस ए त्रायपत पौडियां चढ़ि गए होए कीस सुन गलांग खास के की कीटाए रीस नान द्रिपाये कूड़े कूड़े ठिस आखण जोर छपे ना जोर जोर न मंगण दे ना जोर ਜੋਰ ਨ ਜੀਵਣ ਮਰਨ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਤੀ ਛੁਟੇ ਸੰਸਾਰ ਜਿਸਾਂ ਜੁਰ ਕਾ ਵੇਖੇ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੇ ਰੁਤੇ ਥਤੇ ਵਾਰ ਪਉਣ ਪਣੀ ਪਤਾਲ ਤਸੇ ਤਰਤੇ ਥਾਵ ਰਖੀ ਤ੍ਰਮਨ ਸਾਲ ਤਵੇ ਜੀ ਜੂ ਕੇ ਰੰਗ ਤਿਨ ਕੇ ਨਾਮ ਲਈ ਕਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਉਸ ਤਾ ਦਰਬਾਰ ਤਿੱਥੇ ਸੁਣ ਪੰਚ ਪ੍ਰਵਾਨ ਨਦੀ ਕਰਮ ਪਵੇਂ ਨਿਸ਼ਾਨ ਕਚਮ ਖਾਈ ਉਥੇ 파ਹੇ ਨਾਨਕ ਜਾਪੇ ਜਾਏ ਧਰਮ ਕਣ ਕਾਇ ਉਤਰਮ ਗਣ ਖੰਡ ਕਾਖੂ ਕਰਮ ਕੀਤੇ ਪਵਨ ਪਾਣੀ ਵੇ ਸੰਤਰ ਕੀਤੇ ਕਾਣ ਮੇਸ ਕੀਤੇ ਬਰਮੇ ਘਾਟ ਤਕੜੀਏ ਰੂਪ ਰੰਗ ਕੇ ਵੇਸ ਕੀਤਿਆਂ ਕਰਮ ਪੁੰਮੇਰ ਕੀਤਾ ਕੀਤੇ ਤੂਪ ਦੀਸ ਕਿਤੇੰਦ ਚੰਸੁਰ ਕੀਤਾ ਕਿਤੇ ਮੰਡਲ ਦੇਸ ਕਿਤੇ ਸਿੱਧ ਬੋਧਨਾਥ ਕੀਤਾ ਕਿਤੇ ਦੇਵ ਇਸ ਕਿਤੇ ਦੇਵਦਾਨ ਮੁਨ ਕੀਤਾ ਕਿਤੇ ਰਤਨ ਸਮੁੰਦ ਕਿਤਿਆ ਖਾਣੀ ਕਿਤਿਆ ਬਾਣੀ ਕਿਤੇ ਪਾਨ ਨਰਿੰਦ ਕਿਤਿਆ ਸੁਰਤੀ ਸੇਵ ਕਿਤੇ ਨਾਨਕ ਅੰਤਨਾੰਤ ਗਿਆਨ ਖੰਡ ਮੇ ਗਿਆਨ ਪ੍ਰਚੰਡ ਤਿਥੇ ਨਾਮ ਬਨੋਦ ਕੁੜ ਅਨੰਦ ਸ਼ਰਮ ਖੰਡ ਕੀ ਬਾਣੀ ਰੂਪਾ ਤਥੇ ਘਾੜ ਤੇ ਕੜੀਏ ਬਹੁਤਾ ਨੂਪਾ ਤਾਂ ਕੀ ਗੱਲਾਂ ਕਥੀਆਂ ਨ ਜਾਏ ਜੀ ਕੋ ਕਾ ਪਿਛੇ ਪਛਤਾਏ ਤਥੇ ਕੜੀਏ ਸੁਰਤ ਮਤ ਮਨ ਬੁੱਧ ਤਥੇ ਕੜੀਏ ਸਰਾਂ ਸਰਾਂ ਕੀ ਸੁਧ ਕਰਮ ਖੰਡ ਕੀ ਬਾਣੀ ਜੋਰ ਤੇ ਹੋਰ ਨ ਕੋਈ ਹੋਰ ਤਥੇ ਜੋਦ ਮਹਾਂ ਬਲ ਸੂਰ ਤਨ ਮੇ ਰਾਮ ਰਿਆ ਪਰਪੂਰ ਤਿਤਸੀ ਤੋ ਸਿਤਮ ਮਮਾਈ ਤਾਂਗੇ ਰੂਪ ਨ ਕਥਨੇ ਜਾਏ ਨਾਉ ਮਰਨ ਠਾਕੇ ਜਾਹੇ ਦਿਨ ਕੀ ਰਾਮ ਸਿਮਨ ਮਾਈ ਤਥੇ ਪਤਵ ਸਿਖੇ ਲੋਕ ਕਰਿਆਨੰਸਾ ਮਨ ਸੋਏ ਸਚਖੰਡ ਵਸਿੰਨ ਕਰ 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 ਵੇਖੇ ਨਦਰਣਿਆਲ ਤਥੇ ਖੰਡ ਮੁੰਡਰ ਪੰਡ ਜੇ ਕੋ ਕਥੇ ਤੰਤਨੰਤ ਤਥੇ ਲੋ ਲੋ ਕਰ ਜਿਜਉ ਤਿਤ ਕਾਰ ਵੇਖੇ ਇਸੇ ਕਰ ਵਿਚਾਰ ਨਾਨਕ ਕਥਨ ਕੰਡਾਸਾਰ ਜਤ ਪਹਾਰਾ ਤੀਜ ਸੁਨਿਆਰ ਐਨ ਮਤ ਵੇਦ ਧਿਆਨ ਪੌਖ ਲਗਨ ਤੁਪਤਾਉ ਪੰਡਾ ਪਉ ਅਮਰਤ ਟਾਲ ਗੜੀਏ ਸ਼ਬਦ ਸੱਚੀ ਟਿਕਸਾਲ ਜਿਨ ਕੋ ਨਦਰ ਗਉ ਤਿਨ ਖਾਰ ਨਾਨਕ ਨਦਰਿ ਨਦਰਿ ਨਿਹਾਲ ਸਲੋਕ ਪਵਣੇ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਦਿਵਸ ਰਾਤ ਦੁ ਦਾਈ ਦਾਇਆ ਖਿਲੇ ਸਗਲ ਜਗਤਾਂ ਜੰਗ ਆਈਆਂ ਬੁਰਾਈਆਂ ਵਾਚੇ ਤਰਮੰਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾ ਹਾਲ ਨਾਨਕ ਤੇ ਮੁਖ ਜਲੇ ਕੀਤੀ ਸੁਟੀ ਨਾਲ ਜਿਨੀ ਨਾਮ ਧਿਆਇਆ ਗੇ ਮਸਕਤ ਖਾਲ ਨਾਨਕ ਤੇ ਮੁਖੁ ਜਲੇ ਕੀਤੀ ਸੁਟੀ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ